ਤਾਂ ਖਬਰ ਸਾਹਮਣੇ ਆ ਰਹੀ ਹੈ ਲੁਧਿਆਣਾ ਤੋਂ, ਜਿੱਥੇ ਇੱਕ ਵਿਆਹ ਹੁੰਦਾ ਹੁੰਦਾ ਰਹਿ ਗਿਆ ਤੇ ਵਿਆਹ ਵਿੱਚ ਵਿਚਾਲੇ ਉਸ ਦਿਨ ਟੁੱਟ ਜਾਂਦਾ ਜਿਸ ਦਿਨ ਵਿਆਹ ਵਾਲਾ ਦਿਨ ਹੁੰਦਾ। ਤੁਹਾਨੂੰ ਦੱਸ ਦਈਏ ਕਿ ਮੁੰਡੇ ਵਾਲਿਆਂ ਨੇ ਦਾਜ ਮੰਗਿਆ, ਦਾਜ ਦੇ ਵਿੱਚ ਵੀ ਤੁਸੀਂ ਦੇਖੋ ਡਿਮਾਂਡ ਕੀ ਰੱਖੀ, ਪੱਚੀ ਲੱਖ ਰੁਪਇਆ ਕੈਸ਼ ਚਾਹੀਦਾ ਤੇ ਨਾਲ ਉਹਨਾਂ ਨੇ ਕਿਹਾ ਕਿ ਸਾਨੂੰ ਇੱਕ ਕਾਰ ਚਾਹੀਦੀ ਹੈ। ਤਾਂ ਇਹ ਦੋ ਡਿਮਾਂਡਾਂ ਰੱਖੀਆਂ, ਪਰ ਜਿਸ ਦਿਨ ਵਿਆਹ ਸੀ ਉਸੇ ਦਿਨ ਹੀ ਬਰਾਤ ਲੈ ਕੇ ਮੁੰਡੇ ਵਾਲੇ ਨਹੀਂ ਗਏ। ਮੁੰਡੇ ਵਾਲਿਆਂ ਨੇ ਬਰਾਤ ਲਿਜਾਣੀ ਕੈਂਸਲ ਕਰਤੀ, ਕਹਿੰਦੇ ਪਹਿਲਾਂ ਸਾਡਾ ਦਾਜ ਦੀ ਡਿਮਾਂਡ ਸਾਡੀ ਪੂਰੀ ਕਰੋ। ਤੇ ਦੂਜੇ ਪਾਸੇ ਲਾੜੀ ਜਿਹੜੀ ਹੈ ਉਹ ਤਿਆਰ ਬੈਠੀ ਸੀ, ਉਸਦੇ ਲਹਿੰਗਾ ਪਾਇਆ ਸੀ ਤੇ ਨਾਲ ਚੂੜਾ ਚੂੜਾ ਪਾ ਕੇ ਉਹ ਬੈਠੀ ਸੀ ਤੇ ਇੰਤਜ਼ਾਰ ਕਰ ਰਹੀ ਸੀ ਆਪਣੇ ਹੋਣ ਵਾਲੇ ਘਰ ਵਾਲੇ ਦਾ, ਪਰ ਮੁੰਡੇ ਵਾਲੇ ਨਾਲ ਦੀ ਨਾਲ ਮੁੱਕਰ ਜਾਂਦੇ ਆ। ਮੁੰਡੇ ਵਾਲੇ ਕਹਿੰਦੇ ਪਹਿਲਾਂ ਸਾਡੀ ਡਿਮਾਂਡ ਪੂਰੀ ਕਰੋ, ਅਸੀਂ ਫੇਰ ਜਿਹੜਾ ਬਰਾਤ ਲੈ ਕੇ ਆਵਾਂਗੇ। ਤੇ ਡਿਮਾਂਡ ਮੌਕੇ ਤੇ ਨਹੀਂ ਪੂਰੀ ਹੁੰਦੀ ਤੇ ਫਿਰ ਬਰਾਤ ਹੀ ਨਹੀਂ ਲੈ ਕੇ ਜਾਂਦੇ ਤੇ ਵਿਆਹ ਹੀ ਨਹੀਂ ਹੁੰਦਾ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿੱਥੋਂ ਤੱਕ ਲੋਕ ਗਿਰ ਚੁੱਕੇ ਨੇ, ਅਜਿਹੇ ਬੇਸ਼ਰਮ ਲੋਕ ਜਿਨ੍ਹਾਂ ਨੂੰ ਲੱਖ ਲੱਖ ਲਾਹਨਤਾਂ ਤੁਹਾਨੂੰ ਪਾਉਣੀਆਂ ਚਾਹੀਦੀਆਂ ਨੇ। ਲਗਾਤਾਰ ਕਮੈਂਟ ਸੈਕਸ਼ਨ ਦੇ ਵਿੱਚ ਜਾ ਕੇ ਇਹੋ ਜਿਹੇ ਦਾਜ ਦੇ ਲੋਭੀਆਂ ਦੇ ਲਈ ਜ਼ਰੂਰ ਇੱਕ ਦੋ ਸ਼ਬਦ ਜ਼ਰੂਰ ਲਿਖੋ। ਵੈਸੇ ਵੀ ਜਿਹੜਾ ਤੁਸੀਂ ਦੇਖ ਸਕਦੇ ਹੋ ਦਾਜ ਨੂੰ ਲੈ ਕੇ ਤਾਂ ਬਹੁਤ ਸਾਰੇ ਕਾਨੂੰਨ ਬਣੇ ਹੋਏ ਨੇ, ਸਖਤ ਕਾਨੂੰਨ ਨੇ, ਨਿੱਤ ਗੱਲਾਂ ਹੁੰਦੀਆਂ, ਹਰੇਕ ਮੂਵੀ ਹੋਵੇ ਜਾਂ ਫਿਰ ਕੋਈ ਗਾਣਾ ਹੋਵੇ ਉਹਨਾਂ ਦੇ ਉੱਪਰ ਵੀ ਇਹ ਵਿਸ਼ਾ ਸਿਲੈਕਟ ਕੀਤਾ ਜਾਂਦਾ ਜਿਸ ਦੇ ਨਾਲ ਮੈਸੇਜ ਦਿੱਤਾ ਜਾਂਦਾ ਸੁਸਾਇਟੀ ਨੂੰ। ਪਰ ਤੁਸੀਂ ਦੇਖੋ ਕਿ ਕਿਸ ਪ੍ਰਕਾਰ ਹਜੇ ਵੀ ਅੱਜ ਦੇ ਸਮੇਂ ਦੇ ਵਿੱਚ ਵੀ ਲੋਕ ਦਾਜ ਦੇ ਇੰਨੇ ਲਾਲਚੀ ਹੋ ਗਏ ਨੇ ਕਿ ਆਪਦੇ ਮੁੰਡੇ ਦਾ ਵਿਆਹ ਨਹੀਂ ਕਰਿਆ ਜਿਸ ਦਿਨ ਵਿਆਹ ਰੱਖਿਆ ਸੀ। ਇਹਨਾਂ ਨੂੰ ਭੋਰਾ ਸ਼ਰਮ ਨਹੀਂ ਕਿ ਕੋਈ ਸੁਸਾਇਟੀ ਦੇ ਵਿੱਚ ਇਹਨਾਂ ਦੀ ਬੇਇੱਜ਼ਤੀ ਹੋ ਜੂ ਜਾਂ ਕੋਈ ਰਿਸ਼ਤੇਦਾਰਾਂ 'ਚ ਬੇਇੱਜ਼ਤੀ ਹੋ ਜੂ, ਇਹਦਾ ਕੋਈ ਫਿਕਰ ਨਹੀਂ। ਪਰ ਤੁਸੀਂ ਦੇਖੋ ਆ ਪੈਲਸ ਜਿਹੜਾ ਸਜਾ ਸਜਾਇਆ ਰਹਿ ਗਿਆ, ਚੂੜਾ ਪਿਆ ਪਵਾਇਆ ਰਹਿ ਗਿਆ, ਪਰ ਮੁੰਡਾ ਜਿਹੜਾ ਉਹ ਨਹੀਂ ਆਇਆ। ਤੇ ਨਾ ਉਹ ਜੇ ਘਰ ਦੇ ਕਈ ਵਾਰ ਹੁੰਦਾ ਕਿ ਚਲੋ ਬਜ਼ੁਰਗ ਜਿਹੜੇ ਹੁੰਦੇ ਨੇ ਉਹਨਾਂ ਦੀ ਸੋਚ ਇਹੋ ਜਿਹੀ ਹੁੰਦੀ ਆ, ਪਰ ਨੌਜਵਾਨ ਸੀ ਮੁੰਡਾ, ਉਹਨੂੰ ਤਾਂ ਸੋਚਣਾ ਚਾਹੀਦਾ ਸੀ ਕਿ ਭਾਈ ਮੇਰਾ ਤਾਂ ਵਿਆਹ ਹੈਗਾ, ਮੈਂ ਤਾਂ ਹੁਣ ਜਾਣਾ ਹੈ। ਪਰ ਉਹ ਵੀ ਨਹੀਂ ਕੁਛ ਬੋਲਿਆ ਤੇ ਵਿਆਹ ਕੈਂਸਲ ਕਰਨਾ ਪਿਆ। ਦੇਖੋ ਕਿਵੇਂ ਪੈਲਸ ਸਜਾ ਸਜਾਇਆ ਰਹਿ ਗਿਆ ਤੇ ਦੂਜੇ ਪਾਸੇ ਜਿਹੜਾ ਹੈਗਾ ਨਾ ਤਾਂ ਮੁੰਡਾ ਆਇਆ ਤੇ ਨਾ ਜਿਹੜਾ ਹੁਣ ਇਹ ਵਿਆਹ ਹੋਇਆ, ਕਿਉਂਕਿ ਮੁੰਡੇ ਵਾਲਿਆਂ ਨੇ ਇਹ ਨਾ ਕਰਤੀ ਕਹਿ ਕੇ ਕਿ ਭਾਈ ਸਾਡੀ ਦਾਜ ਨੂੰ ਲੈ ਕੇ ਡਿਮਾਂਡ ਪੂਰੀ ਨਹੀਂ ਕੀਤੀ। ਪੱਚੀ ਲੱਖ ਰੁਪਇਆ ਤੇ ਇੱਕ ਕਾਰ ਦੀ ਡਿਮਾਂਡ ਸੀ, ਇੰਨੀ ਜ਼ਿਆਦਾ ਡਿਮਾਂਡ ਦੇਖੋ ਮਹਿੰਗੀ, ਤੇ ਵਿਆਹ ਹੋਇਆ ਅਲੱਗ। ਤੁਸੀਂ ਆਪ ਦੇਖੋ ਕੁੜੀ ਵਾਲੇ ਕਿੱਥੋਂ ਲਿਆਉਣ ਇੰਨਾ ਰੁਪਇਆ। ਪਰ ਦੂਜੇ ਪਾਸੇ ਇਹ ਵੀ ਗੱਲ ਹੈ ਕਿ ਹੁਣ ਪੁਲਿਸ ਨੇ ਜਿਹੜਾ ਪੁਲਿਸ ਕੋਲ ਮਾਮਲਾ ਚਲਿਆ ਗਿਆ, ਪੁਲਿਸ ਸਖਤ ਤੋਂ ਸਖਤ ਕਾਰਵਾਈ ਇਹਨਾਂ ਦੇ ਉੱਪਰ ਕਰੇਗੀ, ਕਿਉਂਕਿ ਪਰਿਵਾਰਕ ਮੈਂਬਰ ਕੁੜੀ ਦੇ ਇਲਜ਼ਾਮ ਲਗਾ ਰਹੇ ਹੈ, ਰੋ ਰਹੇ ਹੈ, ਕਿਉਂਕਿ ਉਹਨਾਂ ਦੀ ਇੱਕ ਪਾਸੇ ਇਨਸਲਟ ਤਾਂ ਅਲੱਗ ਚੀਜ਼ ਹੈ ਤੇ ਦੂਜੇ ਪਾਸੇ ਜਿਹੜਾ ਦੋਵਾਂ ਦਾ ਮਰਾਲ ਡਾਊਨ ਹੋਇਆ, ਜਾਂ ਫਿਰ ਕਹਿ ਲਈਏ ਕਿ ਜਦੋਂ ਇੱਕ ਰਿਸ਼ਤਾ ਜੁੜ ਜਾਂਦਾ ਤਾਂ ਫਿਰ ਅਜਿਹਾ ਹੋਣਾ ਤੇ ਅਜਿਹਾ ਜਿਹੜੇ ਕਰਦੇ ਆ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਜ਼ਰੂਰ ਦੇਣੀ ਚਾਹੀਦੀ। ਇੱਕ ਪਾਸੇ ਕੁੜੀ ਤਿਆਰ ਬੈਠੀ ਸੀ, ਉਡੀਕ ਰਹੀ ਸੀ, ਪਰ ਮੁੰਡਾ ਬਰਾਤ ਲੈ ਕੇ ਨਹੀਂ ਗਿਆ। ਕਿਉਂ ਨਹੀਂ ਗਿਆ? ਕਿਉਂਕਿ ਕਹਿੰਦਾ ਪੱਚੀ ਲੱਖ ਰੁਪਇਆ ਤੇ ਇੱਕ ਕਾਰ, ਉਹ ਡਿਮਾਂਡ ਮੇਰੀ ਪੂਰੀ ਨਹੀਂ ਹੋਈ ਤੇ ਮੈਂ ਜਿਹੜਾ ਹੈਗਾ ਹੁਣ ਬਰਾਤ ਲੈ ਕੇ ਨਹੀਂ ਜਾਵਾਂਗਾ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਵਿਆਹ ਦੀਆਂ ਤਸਵੀਰਾਂ ਇੱਕ ਪਾਸੇ ਪੈਲਸ ਦੀਆਂ ਦਿਖਾ ਰਿਹਾ ਤੇ ਦੂਜੇ ਪਾਸੇ ਮੰਗਣੀ ਦੀਆਂ।